ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ ਤੇ ਇਸ ਵੇਲੇ ਦੀ ਖਬਰ ਤੁਹਾਨੂੰ ਕਲਾਨੌਰ ਦੇ ਉੱਤੋਂ ਸਾਂਝੀ ਕਰ ਰਿਹਾ, ਜਿੱਥੇ ਡੇਰਾ ਬਾਬਾ ਨਾਨਕ ਹਲਕੇ ਦੇ ਕਸਬਾ ਕਲਾਨੌਰ ਵਿੱਚ ਪੈਂਦੇ ਪਿੰਡ ਨੜਾਵਾਲੀ ਦੇ ਉੱਪਰ ਅੱਜ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਦੁਕਾਨਦਾਰ ਦਾ ਕਹਿਣ ਦੇ ਮੁਤਾਬਕ ਉਸ ਦੀ ਦੁਕਾਨ ਦੀ ਸ਼ਰੇਆਮ ਹਥਿਆਰਾਂ ਦੇ ਨਾਲ ਲੈਸ ਹੋਏ ਨੌਜਵਾਨਾਂ ਨੇ ਦੁਕਾਨ ਦੀ ਤੋੜ-ਭੰਨ ਕੀਤੀ ਅਤੇ ਲੱਖਾਂ ਰੁਪਇਆਂ ਦਾ ਨੁਕਸਾਨ ਕਰ ਦਿੱਤਾ ਗਿਆ ਅਤੇ ਉਸਨੇ ਆਰੋਪ ਲਗਾਇਆ ਕਿ ਗੱਲੇ ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਨਕਦੀ ਲੈ ਕੇ ਨੌਜਵਾਨ ਉੱਥੋਂ ਫਰਾਰ ਹੋ ਗਏ ਨੇ।
ਨਾਮ ਆਪਣਾ ਔਰ ਕੀ ਸਾਰੀ ਗੱਲ ਹੋਈ?
ਮੇਰਾ ਨਾਂ ਮੇਰਾ ਨਾਂ ਗੁਰਨਾਮ ਸਿੰਘ ਹੈ ਜੀ। ਮੈਂ ਪੰਚਾਇਤ ਦੀਆਂ ਦੁਕਾਨਾਂ ਪਹਿਲਾਂ ਰਹਿਣਾ, ਪੰਚਾਇਤ ਨੇ ਦੁਕਾਨਾਂ ਢਾਈਆਂ ਨੇ। ਬਾਅਦ ਚ ਉਹਨਾਂ ਕਹਿੰਦੇ ਤੁਹਾਨੂੰ ਦੁਕਾਨਾਂ ਨਵੀਆਂ ਪਾ ਦਾਂਗੇ, ਉਹ ਪੰਚਾਇਤ ਕੋਲ ਨਹੀਂ ਬਣੀਆਂ। ਇਹ ਬਲਜੀਤ ਸਿੰਘ ਜਿਹੜਾ ਵਾ ਸਾਨੂੰ ਧਮਕੀਆਂ ਦਿੰਦਾ ਸੀ ਵੀ ਇੱਥੋਂ ਸਮਾਨ ਤੂੰ ਚੁੱਕ, ਅਸੀਂ ਇੱਥੇ ਆਪਣੇ ਰੋਡ ਤੇ।
ਬਲਜੀਤ ਸਿੰਘ ਕੌਣ ਆ?
ਬਲਜੀਤ ਸਿੰਘ ਸੂਰਤਾ ਸਿੰਘ ਹੈ ਜੀ, ਨੜਾਈ ਤੋਂ ਆ। ਮੈਂ ਇੱਥੇ ਪਹਿਲਾਂ ਮੇਰੇ ਤੋਂ ਪੰਚਾਇਤ ਦੀਆਂ ਦੁਕਾਨਾਂ ਸੀ, ਉਹ ਪੰਚਾਇਤ ਨੇ ਢਾਤੀਆਂ ਦੁਕਾਨਾਂ, ਕਹਿੰਦਾ ਨਵੀਆਂ ਪਾ ਦਾਂਗੇ। ਬਾਅਦ ਚ ਉਹਨਾਂ ਕੋਲ ਨਹੀਂ ਬਣ ਪਾਈਆਂ। ਬਾਅਦ ਚ ਮੈਂ ਜੀ ਰੋਡ ਤੇ ਤੰਬੂ ਲਾ ਕੇ ਆਪਣਾ ਗੁਜ਼ਾਰਾ ਕਰਨ ਦਿਆ, ਬੱਚੇ ਪਾਲਣ ਦਿਆ। ਇਹ ਆ ਕੱਲ ਆ ਜੀ ਬੰਦਾ, ਇਹ ਕੱਲ ਬੰਦੇ ਲੈ ਗਿਆ ਪੰਜੀ ਤੀਹ ਮੁੰਡੇ।
ਕੌਣ ਲੈ ਕੇ ਆਇਆ?
ਬਲਜੀਤ ਸਿੰਘ ਲੈ ਗਿਆ ਜੀ। ਇਹਨੇ ਮੇਰਾ ਜਿੰਨਾ ਵਾ ਸਾਰਾ ਹੀ ਨੁਕਸਾਨ ਕੀਤਾ, ਕਾਊਂਟਰ ਤੋੜ ਗਿਆ ਮੇਰਾ, ਜੋ ਫਰੂਟ ਦੀ ਦੁਕਾਨ ਸਾਰੀ ਖਿਲਾਰ ਗਿਆ ਜੀ ਇਹ। ਮੇਰਾ ਗੱਲੇ ਦੇ ਚਾਲੀ ਹਜ਼ਾਰ ਰੁਪਇਆ ਮੇਰਾ ਗੱਲਾ ਵੀ ਚੁੱਕ ਕੇ ਲੈ ਗਿਆ ਜੀ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਸੀਂ ਕੱਲ ਮੌਕੇ ਤੇ ਇੱਥੇ ਨਹੀਂ ਕਰਕੇ ਪ੍ਰੋਗਰਾਮ ਤੇ ਗਏ ਆ ਤੇ ਜੇ ਅਸੀਂ ਇੱਥੇ ਹੁੰਦੇ ਤੇ ਸਾਡੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਇਹ ਨੁਕਸਾਨ ਕਰਕੇ ਮੁੰਡੇ ਨਿਕਲਦੀ ਕੀਤੀ ਇਹਨਾਂ, ਬਾਅਦ ਚ ਇੱਥੇ ਖਲੋਤੇ ਨਹੀਂ ਹੈਗੇ। ਸਾਨੂੰ ਪਤਾ ਲੱਗਾ, ਮੈਂ ਜਦੋਂ ਆ ਕੇ ਵੇਖਿਆ ਮੇਰੀ ਦੁਕਾਨ ਦਾ ਸਾਰੇ ਭੰਨਤੋੜ ਕੀਤੀ ਹੈ ਜੀ ਇਹਨਾਂ ਨੇ। ਲੱਗ ਲੱਗੇ ਅੱਡਿਆਂ ਨੂੰ ਸਾਰਾ ਪਤਾ ਵੀ ਇਹ ਭੰਨਤੋੜ ਕਰ ਕੀਤੀ ਹੈ ਨਿਕਲ ਜੀ ਇਹਨੇ। ਜੋ ਇਹ ਬਸ ਇਹੋ ਹੀ ਕਹਿੰਦਾ ਵੀ ਇੱਥੇ ਸਮਾਨ ਚੁੱਕ ਤੇ ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੈਨੂੰ ਮਾਰ ਦੇਣਾ।
ਕਿਹੜੀ ਗੱਲ ਲੈ ਕੇ?
ਇਸੇ ਦਾ ਗੁੱਸੇ ਜਾ ਕੇ ਸਾਡਾ ਜੀ ਇਹਨੇ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨੇ ਕਰ ਲਿਆ। ਤੇ ਪੁਲਿਸ ਕੱਲ ਪਹਿਲਾਂ ਅਸੀਂ ਆਨਲਾਈਨ ਕੰਪਲੇਂਟ ਕੀਤੀ ਆ, ਬਾਅਦ ਚ ਕੱਲ ਥਾਣੇ ਦੇ ਗਿਆ ਰਾਤ ਦੀ ਰਿਪੋਰਟ।
ਪੁਲਿਸ ਕੰਪਲੇਂਟ ਕੀਤੀ ਹੋਈ?
ਅਜੇ ਤੱਕ ਸਾਡੇ ਕੋਲ ਪੁਲਿਸ ਨਹੀਂ ਪਹੁੰਚੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਜੀ, ਜੋ ਸਾਡਾ ਇਨਸਾਫ ਹੈ ਸਾਨੂੰ ਮਿਲਣਾ ਚਾਹੀਦਾ ਜੀ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਨੁਕਸਾਨ ਮੇਰਾ ਦੋ ਲੱਖ ਦੇ ਲੱਗ ਤੱਕ ਹੋਇਆ ਜੀ ਕੋਈ।
ਔਰ ਕੀ ਸਾਰੀ ਗੱਲ ਹੋਈ ਹੈ?
ਮੇਰਾ ਨਾਮ ਜਸਮੀਤ ਕੌਰ, ਵਾਈਫ ਆਫ ਗੁਰਨਾਮ ਸਿੰਘ, ਪਿੰਡ ਨੜਾਂ ਵਾਲੀ। ਸਾਡੇ ਅੱਡੇ ਤੇ ਦੁਕਾਨ ਸੀ, ਕੁਛ ਚਿਰ ਪਹਿਲਾਂ ਮਤਲਬ ਢਾਈਆਂ ਗਈਆਂ ਵਾ। ਉਸ ਤੋਂ ਬਾਅਦ ਅਸੀਂ ਤੰਬੂ ਲਾ ਕੇ, ਸਰਪੰਚ ਨੇ ਕਿਹਾ ਸੀ ਤੁਹਾਨੂੰ ਦੁਕਾਨਾਂ ਨਵੀਆਂ ਬਣਾ ਦਾਂਗੇ, ਉਹਨਾਂ ਨਹੀਂ ਬਣਾਈਆਂ। ਉਸ ਤੋਂ ਬਾਅਦ ਅਸੀਂ ਤੰਬੂ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ, ਬੱਚੇ ਪਾਲਦੇ ਹਾਂ। ਪਰ ਕੱਲ ਦਾ ਬਲਜੀਤ ਸਿੰਘ ਸਨ of ਸੂਰਤਾ ਸਿੰਘ, ਉਸਨੇ ਕਿਰਪਾਨਾਂ ਨਾਲ ਸਾਡੀ ਸਾਰੀ ਦੁਕਾਨ ਢਾਹ ਦਿੱਤੀ ਹੈ। ਏਸੀ ਕਾਊਂਟਰ ਉਹ ਵੀ ਢਾਹਤਾ, ਫਰਿੱਜ ਵੀ ਢਾਹਤੀ ਹੈ, ਅਹ ਤੋੜ ਦਿੱਤੀ ਹੈ, ਬਾਕੀ ਫਰੂਟ ਸਬਜ਼ੀਆਂ।
ਕਿਸ ਗੱਲ ਲੈ ਕੇ? ਕਿਹੜੀ ਗੱਲ ਲੈ ਕੇ?
ਇਹੀ ਗੱਲ ਤੋਂ ਉਹ ਆਂਦੇ ਕਿ ਇੱਥੋਂ ਦੁਕਾਨ ਚੁੱਕੋ ਤੇ ਆਪਾਂ ਤੰਬੂ ਲਾ ਕੇ ਦੁਕਾਨ ਕਰਦੇ ਆ। ਅਸੀਂ ਦੁਕਾਨ ਨਹੀਂ ਚੁੱਕੀ ਤੇ ਧਮਕੀਆਂ ਦਿੰਦਾ, ਅਸੀਂ ਸ਼ਰੇਆਮ ਇੰਜ ਕਰਾਂਗੇ, ਕਿਰਪਾਨਾਂ ਲੈ ਕੇ ਫਿਰਦਾ, ਧਮਕੀਆਂ ਦਿੰਦਾ, ਅਸੀਂ ਤੁਹਾਡੇ ਪਰਿਵਾਰ ਨੂੰ ਇੰਜ ਮਾਰ ਦਾਂਗੇ, ਚਾਹੇ ਕੁਛ ਕਰਾਂਗੇ, ਤੇ ਗੁੰਡਾਗਰਦੀ ਕਰਦਾ ਵਾ। ਮੁੰਡੇ ਲਿਆਂਦੇ ਨੇ ਕਾਫੀ ਤੇ
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਕੋਈ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ। ਚਾਲੀ ਹਜ਼ਾਰ ਰੁਪਇਆ ਸਾਡੇ ਗੱਲੇ ਵਿੱਚ ਹੀ, ਸਾਡਾ ਗੱਲਾ ਹੀ ਚੁੱਕ ਕੇ ਲੈ ਗਿਆ ਵਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ, ਇਨਸਾਫ ਚਾਹੀਦਾ ਸਾਨੂੰ ਤੇ ਸਾਨੂੰ ਜਿਹੜੀਆਂ ਧਮਕੀਆਂ ਦਿੰਦੇ, ਕੱਲ ਨੂੰ ਕੋਈ ਸਾਡੇ ਘਰ 'ਚ ਨੁਕਸਾਨ ਹੁੰਦਾ ਤਾਂ ਅਸੀਂ ਬਲਜੀਤ ਸਿੰਘ ਦਾ ਹੀ ਨਾਂ ਲਿਖਾਵਾਂਗੇ।
ਸਾਹਿਬ, ਇਹ ਕੀ ਬਹੁਤ ਨੁਕਸਾਨ ਹੋਇਆ ਆ, ਕੀ ਕਾਰਨ ਰਿਹਾ ਆ ਤੇ ਕੀ ਨਾਮ ਤੁਹਾਡਾ?
ਇਹ ਮੇਰਾ ਨਾਮ ਜੀ ਰਮਨ ਕੁਮਾਰ ਆ ਤੇ ਇਹ ਜਿਹੜਾ ਨੁਕਸਾਨ ਹੋਇਆ, ਇਹ ਤਾਂ ਵੈਸੇ ਮੈਨੂੰ ਤੇ ਉਦੋਂ ਹੀ ਇੱਥੇ ਮੌਕੇ ਤੇ ਮੈਂ ਹੈ ਨਹੀਂ। ਇਹ ਜਦੋਂ ਪੁਲਿਸ ਆਈ ਆ, ਉਦੋਂ ਇਹਨਾਂ ਭਾ ਹੋਣਾ ਮੈਨੂੰ ਦੱਸਿਆ ਕਿ ਇਦਾਂ ਮੇਰਾ ਨੁਕਸਾਨ ਕੀਤਾ ਆ ਤੇ ਨੁਕਸਾਨ ਕੀਤਾ। ਤੇ ਜਦੋਂ ਮੈਂ ਆਇਆ ਆਇਆ ਇੱਥੇ ਤੇ ਪੁਲਿਸ ਆਈ ਗਈ ਮੌਕੇ ਤੇ, ਉਹ ਆਪਣੇ ਰਿਪੋਰਟ ਕਾਰਡ ਬਣਾ ਲਈ। ਤੇ ਹੁਣ ਕਾਰਨ ਕੀ ਆ, ਇਹ ਕਿਤੇ ਪਹਿਲਾਂ ਦੱਸਣ ਦੇ ਆ ਕਿ ਕਿਤੇ ਬਾਹਰ ਪਹਿਲਾਂ ਪੈਲਸ ਵਿੱਚ ਮੁੰਡੇ ਮੁੰਡੇ ਲੜੇ ਆ ਤੇ ਬਾਅਦ ਵਿੱਚ ਇੱਥੇ ਆ ਕੇ ਉਹਨਾਂ ਦਾ ਝਗੜਾ ਹੋਇਆ। ਮੇਨ ਕਾਰਨ ਤਾਂ ਮੈਨੂੰ ਵੀ ਨਹੀਂ ਜੇ ਪਤਾ ਨਾ, ਮੈਂ ਪੈਲਸ ਵਿੱਚ ਮੌਜੂਦ ਸੀਗਾ ਤੇ ਜਦੋਂ ਇੱਥੇ ਕਾ ਲੜਾਈ ਦਾ ਝਗੜਾ ਉਹ ਕੰਮ ਹੋਇਆ, ਉਦੋਂ ਵੀ ਮੈਂ ਇੱਥੇ ਮੌਜੂਦ ਸੀ।
ਨੁਕਸਾਨ ਬਹੁਤ ਕਰ ਗਿਆ ਇਹਨਾਂ ਦਾ।
ਹਾਂਜੀ, ਨੁਕਸਾਨ ਤੇ ਸਾਰਿਆਂ ਨੂੰ ਦਿਖਾਈ ਦੇਣ ਦਾ, ਨੁਕਸਾਨ ਤਾਂ ਬਹੁਤ ਹੋਇਆ, ਦੁਕਾਨ ਭੱਜੀ ਆ, ਕਾਊਂਟਰ ਭੱਜਾ ਆ।
ਹਾਂ, ਤੇ ਉਹ- ਮਤਲਬ ਇਹ ਮੰਗ ਕਰ ਰਹੇ ਆ ਇਨਸਾਫ ਦੀ।
ਇਨਸਾਫ ਤੇ ਵੀ ਹੋਣਾ ਹੀ ਚਾਹੀਦਾ, ਹਰ ਇੱਕ ਨੂੰ ਹੋਣਾ ਚਾਹੀਦਾ ਜਿਹਦਾ ਨੁਕਸਾਨ ਹੋਇਆ ਜਾਂ ਜਿਹਦਾ ਨੁਕਸਾਨ, ਇਨਸਾਫ ਤੇ ਹੋਣਾ ਚਾਹੀਦਾ। ਅਸੀਂ ਕਰਾਂਗੇ, ਪੂਰੀ ਕਾਰਵਾਈ ਕਰਾਂਗੇ, ਕਿਹੜੇ ਬੰਦਿਆਂ ਕੀਤਾ, ਕਿੰਨੇ ਕੀਤਾ ਹੈ, ਅਸੀਂ ਉਹਨਾਂ ਦੇ ਨਾਲ ਹਾਂ ਬਿਲਕੁਲ। ਤੇ ਜਿੰਨੇ ਵੀ ਜਿਹੜਾ ਵੀ ਮੁਜਰਮ ਹੁੰਦਾ, ਉਹਦੇ ਖਿਲਾਫ ਵੀ ਕਾਰਵਾਈ ਬਣਦੀ ਉਹ ਹੋਣੀ ਹੋਣੀ ਚਾਹੀਦੀ, ਕਰਾਂਗੇ। ਪੰਚਾਇਤ ਵੱਲੋਂ ਵੀ ਕਰਾਂਗੇ, ਹੋਰ ਜਿੱਥੇ ਇਹਨਾਂ ਨੂੰ ਹੱਥ ਬਾਹਰ ਲੋੜ ਪਈ, ਉੱਥੇ ਵੀ ਕਰਾਂਗੇ।
ਹਾਂ। ਭਾਈ, ਨੜਾਵਾਲੀ ਦੇ ਵਿੱਚ ਉਹ ਹੋਇਆ ਕੋਈ, ਉਹ ਦੁਕਾਨ ਦੁਕਾਨ ਟੁੱਟੀ ਹੈ, ਕੀ ਸਾਰਾ ਮਾਮਲਾ ਸੀ ਤੇ ਕੀ ਕਰ ਰਹੇ ਹੋ?
ਇਹ ਜੀ ਇੱਕ ਸਾਡੇ ਰਾਤ ਸਾਡੇ ਕੋਲ ਦਰਖਾਸਤ ਆਈ ਸੀਗੀ ਤੇ ਉਸ ਟਾਈਮ ਜਿਹੜੀ ਆ ਸਾਡੀ ਇੱਕ ਸੌ ਬਾਰਾਂ ਜਿਹੜੀ ਹੈਲਪਲਾਈਨ ਹੈ ਗੱਡੀ, ਉਹ ਵੀ ਉੱਥੇ ਗਈ ਸੀ।
ਹਾਂ।
ਉਹਨਾਂ ਨੇ ਮੌਕਾ ਵੇਖਿਆ ਸੀਗਾ। ਉਦੋਂ ਬਾਅਦ ਜਿਹੜੇ ਮਦਈ ਨੇ ਉਹ ਇੱਥੇ ਆਣ ਕੇ ਦਰਖਾਸਤ ਦੇ ਕੇ ਗਏ ਸੀਗੇ ਤੇ ਉਹ ਜਾ ਕੇ ਸਾਡਾ ਤਫਤੀਸ਼ੀ ਭੇਜ ਕੇ ਤੇ ਅਸੀਂ ਚੈੱਕ ਕਰਾ ਰਹੇ ਹਾਂ।
ਹਾਂ।
ਜੋ ਵੀ ਕਾਰਵਾਈ ਹੋਊਗੀ, ਉਹਦੇ ਖਿਲਾਫ ਅਗੇਂਸਟ ਕੀਤੀ ਜਾਊਗੀ ਜੀ ਕਾਰਵਾਈ। ਦੋਸ਼ੀ ਦੇ ਖਿਲਾਫ ਆਪਾਂ ਚੈੱਕ ਕਰਾ ਕੇ ਜੋ ਬਣਦੀ ਹੋਊ ਕਾਰਵਾਈ ਕੀਤੀ ਜਾਊਗੀ।